ਤੇ ਮੇਰਾ ਮੰਜਾ, ਬਿਸਤਰਾ, ਫਰਿੱਜ, ਟੀਵੀ ਸਾਰਾ ਕੁਝ ਵੇਚ ਗਿਆ ਘਰ ਦਾ। ਬੱਚੇ ਕਿਤਾਬਾਂ ਖੁਣੋਂ ਘਰੇ ਨੇ, ਸਾਡਾ ਗੁਜ਼ਾਰਾ ਨਹੀਂ, ਭੁੰਜੇ ਪੈਂਦੇ ਆ ਪੱਲੀ ਵਿਛਾ ਕੇ। ਤੇ ਲੱਖ 1.5 ਲੱਖ ਰੁਪਈਆ ਕਹਿੰਦਾ ਮੈਂ ਲੈ ਕੇ ਪ੍ਰਾਈਵੇਟ ਇਲਾਜ ਕਰਾਇਆ, ਪੈਰ ਮੇਰਾ ਅਜੇ ਵੀ ਗਲਿਆ। ਚਲੋ ਗੁਰੂ ਘਰ ਦੇ ਵਿੱਚ ਆ, ਅਕਾਲ ਚੈਨਲ ਦੀ ਟੀਮ ਵੱਲੋਂ ਇਲਾਜ ਕਰਾਵਾਂਗੇ, ਜਿੰਨਾ ਵੀ ਇਹਦਾ ਪੈਰ ਦੀ ਇਲਾਜ।
ਗੁਰਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਜੀਰੇ ਨੇੜੇ ਗੁਰਦੁਆਰਾ ਸਾਹਿਬ ਗੁਰਦੁਆਰਾ ਯਾਰਾ ਪੀਰ ਦੇ ਵਿਖੇ ਪਹੁੰਚੇ ਹੋਏ ਹਾਂ। ਸੋ ਇੱਥੇ ਤਸਵੀਰਾਂ ਅਸੀਂ ਸਾਂਝੀਆਂ ਕਰਾਂਗੇ ਤੁਹਾਡੇ ਨਾਲ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਜਿਹੜੀ ਮਹੀਨਾਵਾਰ ਮੀਟਿੰਗ ਹੈ, ਜ਼ਿਲ੍ਹੇ ਦੇ ਸਾਰੇ ਆਗੂ ਪਹੁੰਚੇ ਹੋਏ ਆ, ਜ਼ਿਲ੍ਹੇ ਦੀਆਂ ਵੱਖ-ਵੱਖ ਪਿੰਡਾਂ ਦੀਆਂ ਇਕਾਈਆਂ ਪਹੁੰਚੀਆਂ ਹੋਈਆਂ। ਇੱਥੇ ਅੱਜ ਜਿਹੜੀ ਮਹੀਨਿਆਂਵਾਰ ਜਿਹੜੀ ਮੀਟਿੰਗ ਹੈ ਜਥੇਬੰਦੀਆਂ ਦੀ ਹੁੰਦੀ ਹੈ, ਅਕਸਰ ਹੁੰਦੀ ਹੈ ਸਾਰੀਆਂ ਦੀ। ਸੋ ਇੱਥੇ bkyu ਕਾਦੀਆਂ ਦੀ ਮੀਟਿੰਗ ਹੋਈ ਹੈ, ਸਾਰੇ ਜ਼ਿਲ੍ਹੇ ਦੇ ਆਗੂ ਪਹੁੰਚੇ ਹੋਏ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਜਿਹੜਾ ਨੁਕਸਾਨ ਇੱਥੇ ਕਿਸਾਨਾਂ ਦਾ ਹੋਇਆ ਸੀ ਅੱਗ ਦੇ ਨਾਲ, ਜਿਹੜਾ ਕਾਫੀ ਜਿਹੜਾ ਕਣਕ ਦਾ ਨਾੜ ਮੱਚ ਗਿਆ ਸੀ, ਕਣਕ ਮੱਚ ਗਈ ਜਾਂ ਕੋਈ ਸੰਦ ਵਗੈਰਾ ਜਾਂ ਜੀਆਂ ਦਾ ਨੁਕਸਾਨ ਹੋਇਆ ਸੀ। ਉਸ ਨੂੰ ਚੀਜ਼ ਨੂੰ ਲੈ ਕੇ ਅੱਜ ਅੱਗੇ ਵਧਾਉਂਦਿਆਂ bkyu ਕਾਦੀਆਂ ਨੇ ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੀ ਜਿਹੜੇ ਨੁਮਾਇੰਦੇ ਇੱਥੇ ਪਹੁੰਚੇ ਹੋਏ ਆ। ਸੋ ਸਾਰੀ ਗੱਲਬਾਤ ਕਰਾਂਗੇ, ਕਿਉਂਕਿ ਅੱਜ ਉਹਨਾਂ ਜਿਹੜੇ ਸਾਡੇ ਕਿਸਾਨ ਸੀ ਉਹਨਾਂ ਦੀ ਮਾਲੀ ਮਦਦ ਵੀ ਕੀਤੀ ਗਈ, ਕੁਝ ਕਿਸਾਨ ਰਹਿ ਗਏ ਸੀ ਉਹਨਾਂ ਦੀ ਮਾਲੀ ਮਦਦ ਕੀਤੀ ਗਈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਇਸ ਕਿਸਾਨ ਜਥੇਬੰਦੀ ਨੇ ਬੜੇ ਵੱਡੇ ਪੱਧਰ ਤੇ ਜਿਹੜੀ ਮਾਲੀ ਮਦਦ ਕਿਸਾਨਾਂ ਦੀ ਕੀਤੀ ਜਿਨ੍ਹਾਂ ਕਿਸਾਨਾਂ ਦਾ ਨੁਕਸਾਨ ਹੋਇਆ ਸੀ। ਸੋ ਆਪਾਂ ਤਸਵੀਰਾਂ ਦੇਖਦੇ ਹਾਂ, ਕਰਦੇ ਹਾਂ ਗੱਲਬਾਤ।
ਜੀ। ਅੱਜ ਅਸੀਂ ਜੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਜੀਰਾ ਟੀਮ ਜਿਹੜੀ ਅਸੀਂ 17 ਤਰੀਕ ਨੂੰ ਮਹੀਨਾਵਾਰ ਮੀਟਿੰਗ ਕਰਦੇ ਹਾਂ, ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਜੋ ਪਿਛਲੇ ਦਿਨਾਂ ਦੇ ਵਿੱਚ ਸਾਡੇ ਏਰੀਆ ਦੇ ਵਿੱਚ ਕਣਕ ਜਿਹੜੀ ਲਗਭਗ 127 28 ਕਿੱਲੇ ਜਿਹੜੀ ਸੜ ਗਈ ਸੀ, ਉਹਦਾ ਜਿਹੜਾ ਬਰਾਏ ਸਾਹਿਬ ਦੀ ਟੀਮ ਨੇ ਵੀ ਉੱਥੇ ਬਹੁਤ ਜਿਹੜਾ ਕਿਸਾਨਾਂ ਦਾ ਜਿਹੜੀ ਪੂਰਤੀ ਕੀਤੀ ਸੀ ਤੇ ਅਸੀਂ ਵੀ ਅਪੀਲ ਕੀਤੀ ਸੀਗੀ 15-15 ਹਜ਼ਾਰ ਰੁਪਈਆ ਅਸੀਂ ਵੀ ਆਪਣੀ ਜਥੇਬੰਦੀ ਵੱਲੋਂ ਲੋਕਾਂ ਤੋਂ ਲੈ ਕੇ ਅਪੀਲ ਕਰਕੇ ਦਿੱਤਾ ਸੀ। ਅੱਜ ਅਸੀਂ ਬਰਾਏ ਸਾਹਿਬ ਦੀ ਟੀਮ ਨੂੰ ਸਨਮਾਨਿਤ ਕੀਤਾ। ਇਸ ਕਰਕੇ ਜਿਹੜਾ ਕੋਈ ਸਾਡੀ ਜਥੇਬੰਦੀ ਨੇ ਸਾਡੇ ਨੁਮਾਇੰਦਿਆਂ ਨੂੰ ਇੱਥੇ ਸਨਮਾਨਿਤ ਕੀਤਾ, ਕੁਛ ਅਸੀਂ ਪੈਸਟੀਸਾਈਡ ਯੂਨੀਅਨ ਨੂੰ, ਕਿਉਂ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਵੱਡਾ ਖੁੱਲ ਦਿਲ ਕੇ ਸੇਵਾ ਕੀਤੀ ਸੀ ਵੀ ਇੱਕ ਤਾਂ ਉਹਨਾਂ ਨੇ ਦਵਾਈ ਦੇ ਪੈਸੇ ਛੱਡਤੇ ਸੀ ਜਿਹੜੀ ਕਣਕ ਸੜੀ ਸੀ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਸੀ, ਨਾਲ ਉਹਨਾਂ ਨੇ ਕੁਝ ਵਿੱਚ ਫੰਡ ਵੀ ਪਾਇਆ ਸੀ। ਇਸ ਕਰਕੇ ਨਾਲੇ ਅਸੀਂ ਮੀਟਿੰਗ ਕਰਤੀ ਆ ਕਿਸਾਨੀ ਮੁੱਦਿਆਂ ਤੇ, ਜਿਹੜਾ ਪਿਛਲੇ ਦਿਨਾਂ 'ਚ ਪ੍ਰੀਤਮ ਸਿੰਘ ਨੇ ਦੱਸਤਾ ਵੀ ਮੁੱਖ ਮੰਤਰੀ ਨੇ ਇੱਕ ਚੰਗਾ ਕਾਰਜ ਕੀਤਾ, ਉਹ ਵੀ ਵਿੱਚ ਗੱਲਾਂ ਵਿਚਾਰੀਆਂ ਗਈਆਂ ਜੀ, ਇਸ ਕਰਕੇ ਮੀਟਿੰਗ ਕੀਤੀ ਹੈ।
ਭਾਈ ਸਾਹਿਬ ਜੀ, ਅੱਜ ਜਿਹੜੀ ਮੀਟਿੰਗ ਹੋਈ ਇੱਥੇ ਕੀ ਕਹਿਣਾ ਚਾਹੋਗੇ?
ਮੈਂ ਗੁਰਚਰਨ ਸਿੰਘ ਨੂਰਪੁਰ। ਅੱਜ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਬਹੁਤ ਹੀ ਅਹਿਮ ਮੀਟਿੰਗ ਹੋਈ ਹੈ ਤੇ ਮੀਟਿੰਗ ਦੇ ਵਿੱਚ ਕਿਸਾਨੀ ਨੂੰ ਦਰਪੇਸ਼ ਮੁਸ਼ਕਲਾਂ ਸਮੱਸਿਆਵਾਂ ਸੰਬੰਧੀ ਬਹੁਤ ਵਿਚਾਰ ਚਰਚਾਵਾਂ ਕੀਤੀਆਂ ਗਈਆਂ। ਪਿਛਲੇ ਅਰਸੇ ਦੌਰਾਨ ਜਿਹੜਾ ਇਸ ਜੀਰੇ ਇਲਾਕੇ ਦੇ ਵਿੱਚ ਜਿਹੜਾ ਅਗਨੀ ਕਾਂਡ ਹੋਇਆ, ਜਿਹਦੇ ਵਿੱਚ ਬਹੁਤ ਸਾਰੇ ਕਿਸਾਨਾਂ ਦੀ ਕਣਕ ਸੜ ਗਈ, ਅੱਜ ਸਰਬੱਤ ਦਾ ਭਲਾ ਟਰਸਟ ਵੱਲੋਂ ਉਹਨਾਂ ਦੀ ਹੋਰ ਮਦਦ ਕੀਤੀ ਗਈ ਹੈ, ਕਿਸਾਨ ਜਥੇਬੰਦੀ ਵੱਲੋਂ ਵੀ ਮਦਦ ਕੀਤੀ ਗਈ ਹੈ। ਕਿਸਾਨ ਜਥੇਬੰਦੀ ਦੇ ਸਾਡੇ ਦਰਸ਼ਨ ਸਿੰਘ, ਪ੍ਰੀਤਮ ਸਿੰਘ, ਸੁਖਦੇਵ ਸਿੰਘ ਸਨੇਰ, ਇਹ ਸਾਰੇ ਸਮੂਹ ਮੈਂਬਰ ਜਿਹੜੇ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਈ ਹੈ। ਸੋ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਆ। ਹਰ ਮਹੀਨੇ ਬਾਅਦ ਮੀਟਿੰਗ ਹੁੰਦੀ ਤੇ ਮੀਟਿੰਗ ਦੇ ਵਿੱਚ ਕਿਸਾਨਾਂ ਨੂੰ ਜਿਹੜੀਆਂ ਮੁਸ਼ਕਲਾਂ, ਸਮੱਸਿਆਵਾਂ, ਸੰਕਟ ਹੁੰਦੇ ਆ, ਉਹਨਾਂ ਦਾ ਮਿਲ ਬੈਠ ਕੇ ਅਸੀਂ ਹੱਲ ਕਰਦੇ ਆ। ਅੱਜ ਵੀ ਇਸੇ ਸੰਬੰਧ ਵਿੱਚ ਸਾਡੀ ਮੀਟਿੰਗ ਹੋਈ।
ਹੋਰਾਂ ਜਥੇਬੰਦੀਆਂ ਨੂੰ ਵੀ ਤੁਸੀਂ ਸੁਨੇਹਾ ਦਿਓਗੇ ਕਿ ਰਲ ਮਿਲ ਕੇ ਅਸੀਂ ਜਿਹੜੇ ਪੰਜਾਬ ਦੀਆਂ ਦਰਪੇਸ਼ ਜਿਹੜੀਆਂ ਮੁਸ਼ਕਲਾਂ ਹੈਗੀਆਂ, ਉਹਦੇ ਤੇ ਸਾਨੂੰ ਵਿਚਾਰ ਚਰਚਾ ਕਰਨੀ ਚਾਹੀਦੀ ਹੈ, ਹੈਲਪ ਕਰ ਮਦਦ ਕਰਨੀ ਚਾਹੀਦੀ ਹੈ?
ਬਿਲਕੁਲ, ਕਿਸੇ ਵੀ ਖਿੱਤੇ ਦੇ ਜਿਹੜੇ ਲੋਕ ਹੁੰਦੇ ਆ, ਉਹ ਸਭ ਤੋਂ ਵੱਡੀ ਤਾਕਤ ਹੁੰਦੇ ਆ। ਲੋਕ ਹੀ ਇੱਕ ਤਰ੍ਹਾਂ ਨਾਲ ਜਿਹੜੇ ਵੱਡੇ ਵੱਡੇ ਮਹਾਨ ਨੇ, ਉਹਨਾਂ ਨੂੰ ਮੋੜਨ ਦੀ ਸ਼ਕਤੀ ਰੱਖਦੇ ਆ। ਮੈਂ ਬੇਨਤੀ ਕਰਾਂਗਾ ਕਿ ਲੋਕਾਂ ਨੂੰ ਮਿਲ ਬੈਠਣਾ ਚਾਹੀਦਾ, ਲੋਕਾਂ ਨੂੰ ਆਪਸ ਵਿੱਚ ਗੱਲਬਾਤ ਕਰਨੀ ਚਾਹੀਦੀ ਤੇ ਲੋਕਾਂ ਨੂੰ ਮਿਲ ਕੇ ਹੀ ਜਿਹੜੀਆਂ ਸਾਡੀਆਂ ਲੋਕ ਸਮੱਸਿਆਵਾਂ ਹੈਗੀਆਂ, ਮੁਸ਼ਕਲਾਂ ਔਕੜਾਂ ਹੈਗੀਆਂ, ਉਹਨਾਂ ਦਾ ਹੱਲ ਕਰਨਾ ਚਾਹੀਦਾ।
ਧੰਨਵਾਦ ਵੀਰ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।